ਲਓ ਵੀ ਦੋਸਤੋ, ਅੱਜ ਉਹਨਾਂ ਭਰਾਵਾਂ ਦੀ ਫੇਰ ਰੀਝ ਪੂਰੀ ਕਰਨੀ ਜਿਹਨੇ ਮਾਰਵਾੜੀ ਵਛੇਰਾ ਚੰਗਾ ਘੋੜਾ ਬਣਾਉਣਾ, ਚੰਗੀ ਬਲੱਡ ਲਾਈਨ ਹੋਵੇ ਤੇ ਪੂਰੇ ਟੌਪ ਕਲਾਸ ਹੋਵੇ। ਤਾਂ ਮਿੱਤਰੋ, ਆਹ ਵੀਡੀਓ ਪੂਰੀ ਦੇਖ ਲਓ, ਪੂਰੇ ਟੌਪ ਦਾ ਬਣਨ ਵਾਲਾ ਵਛੇਰਾ, ਹਜੇ ਉਮਰ 4 ਕੁ ਮਹੀਨਿਆਂ ਦਾ ਹੋਇਆ, ਰੱਸਾ ਇਹਦੇ ਵੀ ਨਵਾਂ ਹੀ ਪਿਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਮਿੱਤਰੋ ਤੁਹਾਡੇ ਸਾਹਮਣੇ। ਅੱਜ ਲਿਆਂਦਾ ਵਛੇਰਾ ਮਿੱਤਰੋ, ਮਾਰਵਾੜੀ ਬਹੁਤ ਚੰਗਾ ਵਛੇਰਾ, ਜਿਹਦਾ ਖਾਨਦਾਨ ਵੀ ਪੂਰਾ ਤਕੜਾ ਤੇ ਮਾਂ ਵੀ ਤਕੜੀ ਆ ਤੇ ਬਣੂ ਵੀ ਪੂਰਾ ਤਕੜਾ। ਰਹੀ ਗੱਲ ਰੇਟ ਦੀ, ਤਾਂ ਰੇਟ ਤਾਂ ਮਿੱਤਰੋ ਤੁਹਾਨੂੰ ਪਤਾ ਹੀ ਆਪਾਂ ਜਾਇਜ਼ ਮੁੱਲ ਤੇ ਸਾਰੇ ਜਾਨਵਰ ਆਉਂਦੇ, ਤੇ ਇਹਦਾ ਆਈਡੀਆ ਦੇ ਦਿੰਦੇ ਹਾਂ, ਹਜ਼ਾਰਾਂ 'ਚ ਬਣ ਜੂ ਰੇਟ, ਲੱਖੋਂ ਥੱਲੇ ਆ ਰੇਟ ਹਜ਼ਾਰਾਂ 'ਚ। ਤੇ ਮਿੱਤਰੋ ਅੱਜ ਹੈਗੀ ਵੀਡੀਓ ਆ 2 ਜੁਲਾਈ 2025 ਦੀ, ਤੇ ਵਛੇਰੇ ਦੀ ਡਿਟੇਲ ਦਿੰਦੇ, ਬਸ ਵੀਡੀਓ ਪੂਰੀ ਦੇਖ ਲਓ। ਜਿਹੜੇ ਜਿਹੜੇ ਭਰਾ ਨੂੰ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਸ਼ੇਅਰ, ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿੱਤਰੋ 4 ਕੁ ਮਹੀਨਿਆਂ ਦਾ ਵਛੇਰਾ ਹੋਇਆ। ਖਾਨਦਾਨ ਦੀ ਗੱਲ ਕਰੀਏ ਤਾਂ ਨਾਗਰੇਡੀ ਘੋੜੇ ਦਾ ਜੀ, ਨਾਗਰੇਡੀ ਦਾ ਬੱਚਾ, ਗਾਰੰਟੀ ਨਾ ਹੋਊ। ਨਾਗਰੇਡੀ ਦਾ ਮਾਂ ਮਾਰਵਾੜੀ ਹੈ ਜੀ, ਚਾਹੇ ਨਾਗਰੇਡੀ ਘੋੜੇ ਵਾਲੇ ਤੋਂ ਕਨਫਰਮ ਕਰ ਸਕਦੇ ਆ ਆਪਾਂ, ਸਾਰਾ ਐਡਰੈਸ ਦੇ ਦਾਂਗੇ। ਤੇ ਬੱਚੇ ਸਿਰਫ ਮੱਥੇ ਫੁੱਲ ਫੁੱਲ ਆ ਮਿੱਤਰੋ, ਸਿਰਫ ਫੁੱਲ ਦਾ ਬੱਚਾ। ਬੱਚੇ ਦੀ ਲੱਤ ਦਾ ਸਾਈਜ਼ ਚੈੱਕ ਕਰ ਲਓ, ਪੁੱਠਾ ਪਾਠਾ ਸੋਹਣਾ, ਧੌਣ ਧੌਣ ਲੰਮੀ ਆ, ਕੰਨ ਕੁੰਡੀ ਵਾਲਾ। ਆਪਾਂ ਕਹਿ ਦਈਏ ਤਾਂ ਓਵਰਆਲ ਵੀ ਪੂਰਾ ਚੰਗਾ ਬੱਚਾ, ਇੱਕ ਬਣ ਰੇਟ ਨਾਲ ਜਾਣਾ, ਜਾਇਜ਼ ਮੁੱਲ ਦਾ। ਬਾਲ ਭੌਰਿਆਂ ਦਾ ਜਮਾਂ ਸਾਫ ਆ, ਹੱਥਾਂ ਪੈਰਾਂ ਦਾ ਸਾਫ ਆ, ਤੇ ਬਾਕੀ ਸੋਹਣਾ ਮੂੰਹ ਮੰਦਰੇ ਦਾ ਚੰਗਾ, ਚਾਰੂ ਚੂਰੂ ਸੋਹਣਾ, ਬੱਚਾ ਪਲ ਜਾਣਾ। ਜਿਹੜੇ ਭਰਾ ਦੀ ਰੀਝ ਹੋਵੇ ਚੰਗਾ ਵਛੇਰਾ ਪਾਲਣ ਦੀ, ਤਾਂ ਇੱਕ ਵਾਰ ਉਹ ਆਹ ਬੱਚਾ ਜ਼ਰੂਰ ਦੇਖਿਓ ਜੀ ਆ ਕੇ। ਹੱਥਾਂ ਪੈਰਾਂ ਦਾ ਬਿਲਕੁਲ ਹੀ ਸਾਫ ਆ, ਜਾਇਜ਼ ਮੁੱਲ ਦਾ। ਮੈਂ ਫੇਰ ਕਹਿੰਦਾ ਬਾਲ ਭੌਰਿਆਂ ਸਾਫ ਆ, ਨਾਗਰੇਡੀ ਦਾ ਬੱਚਾ, ਮੱਥੇ ਸਿਰ ਫੁੱਲ, ਤੇ ਆਹ ਨੰਬਰ ਉੱਪਰ ਚੱਲੀ ਜਾਂਦਾ ਮਿੱਤਰੋ, ਫੋਨ ਲਾ ਲਿਓ। ਮਿਲਦੇ ਨਵੀਂ ਵੀਡੀਓ।